ਇੱਕ ਅੱਡੇ ਕੇ 2000 ਰੁਪਇਆ ਮੰਗਦੇ ਆ।
ਨੁਕਸਾਨ ਹੀ ਭਾਈ ਬੜਾ ਹੈਗਾ, ਸਾਨੂੰ ਗੁੱਸਾ ਆਉਂਦਾ ਯਾਰ, ਆਹ ਦੇਖ ਪਾਣੀ ਟੈਂਕਰ ਲੱਗਾ ਹੈ, ਖੜਾ ਪੀਣ ਜੋਗੇ ਪਾਣੀ ਸਾਡੇ ਕੋਲ, ਇੰਨਾ ਬੁਰਾ ਹਾਲ ਹੈ।
ਗੱਲ ਕਰ ਲਓ ਸੁਪਰਡੈਂਟ ਸਾਹਿਬ ਨਾਲ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ।
ਸਾਰੀ
ਹਾਂ, ਮਨਦੀਪ ਭਾਈ ਨਾਲ ਤੇਰੀ ਗੱਲ ਕਰ ਲਈ, ਸਾਨੂੰ ਕੋਈ ਇਤਰਾਜ਼ ਨਹੀਂ।
ਪਹਿਲਾਂ ਪਰਚੀ ਕੱਟਦੇ ਸੀਗੇ 1000 ਦੀ, ਹੁਣ 2000 ਦੇ ਕੱਟਦੇ। ਜਿਹੜੇ ਮੀਟ ਵਾਲੇ ਹੈਗੇ, ਜਿਹੜੇ ਸਬਜ਼ੀ ਵਾਲੇ ਹੈਗੇ, ਉਹਨਾਂ ਕੋਲ 1000 ਰੁਪਏ ਕੱਟਦੇ ਮੀਟ ਕਰਦੇ, 1000 ਰੁਪਏ ਦੀ ਪਰਚੀ ਕੱਟ ਕੇ ਫਿਰ ਅਗਲੇ ਦਿਨ ਆ ਕੇ ਨਾ ਸਮਾਨ ਚੁਕਾ ਦਿੰਦੇ।
jalandhar ਨਗਰ ਨਿਗਮ ਤੇ ਪੁਲਿਸ ਦੇ ਵੱਲੋਂ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਨੂੰ ਹੱਲ ਕਰਨ ਦੇ ਲਈ ਸਾਂਝੇ ਤੌਰ ਦੇ ਉੱਤੇ ਸੜਕ ਕਿਨਾਰੇ ਲੱਗੀਆਂ ਫੜੀਆਂ ਤੇ ਦੁਕਾਨਾਂ ਦੇ ਬਾਹਰ ਕੀਤੇ ਗਏ ਕਬਜ਼ਿਆਂ ਨੂੰ ਹਟਾਉਣ ਦਾ ਕੰਮ ਲਗਾਤਾਰ ਜਾਰੀ ਹੈ। ਪਰ ਇਸੇ ਦੌਰਾਨ ਕਈ ਜਗ੍ਹਾ ਤੇ ਦੇਖਣ ਨੂੰ ਮਿਲਿਆ ਕਿ ਨਗਰ ਨਿਗਮ ਦੇ ਵੱਲੋਂ ਸੜਕ ਕਿਨਾਰੇ ਲੱਗੀਆਂ ਫੜੀਆਂ ਨੂੰ ਹਟਾਉਣ ਦੀ ਥਾਂ ਉੱਥੇ ਪਰਚੀ ਕੱਟਣੀ ਸ਼ੁਰੂ ਕਰ ਦਿੱਤੀ ਗਈ ਹੈ ਤੇ ਫੜੀ ਵੈਂਡਰ ਨੂੰ QR code ਵੀ ਮੁਹੱਈਆ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦੀ ਫੀਸ ਜਮ੍ਹਾਂ ਕੀਤੀ ਜਾਂਦੀ ਹੈ, ਜਿਸ ਨੂੰ ਦੇਖ ਕੇ ਇੰਜ ਜਾਪਦਾ ਹੈ ਜਿਵੇਂ ਨਗਰ ਨਿਗਮ ਦੇ ਹੱਥ ਸੜਕ ਕਿਨਾਰੇ ਲੱਗੀਆਂ ਫੜੀਆਂ ਨੂੰ ਲੈ ਕੇ ਖੜੇ ਹੋ ਗਏ ਨੇ। ਤਾਜ਼ਾ ਮਾਮਲਾ jalandhar ਦੇ ਬਸਤੀ ਬਾਵਾ ਖੇਲ ਇਲਾਕੇ ਤੋਂ ਦੇਖਣ ਨੂੰ ਮਿਲਿਆ, ਜਿੱਥੇ ਨਹਿਰ ਦੇ ਕੰਢੇ ਲੱਗੀਆਂ ਫੜੀਆਂ ਅਤੇ ਰੇਹੜੀਆਂ ਕਰਕੇ ਆਵਾਜਾਈ ਵਿੱਚ ਕਾਫੀ ਦਿੱਕਤ ਆਉਂਦੀ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਸਮੇਂ-ਸਮੇਂ ਤੇ ਇਹਨਾਂ ਨੂੰ ਹਟਾਇਆ ਵੀ ਗਿਆ, ਪਰ ਮੌਜੂਦਾ ਸਮੇਂ ਦੇ ਵਿੱਚ ਲੱਗੀਆਂ ਫੜੀਆਂ ਅਤੇ ਰੇਹੜੀਆਂ ਪ੍ਰਸ਼ਾਸਨ ਨੂੰ ਠੇਂਗਾ ਦਿਖਾਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
Star News Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਇਸ ਵੇਲੇ ਦੀ ਖਬਰ ਲੈ ਕੇ ਆਏ ਹਾਂ jalandhar ਦੇ ਬਸਤੀ ਬਾਵਾ ਨਹਿਰ ਦੇ ਉੱਪਰੋਂ, ਜਿੱਥੇ ਕਿ ਆਪਣਾ ਨਜਾਇਜ਼ ਜਿਹੜੇ ਕਬਜ਼ੇ ਕੀਤੇ ਗਏ, ਕਾਫੀ ਮੰਗ ਉਠਾਈ ਗਈ ਕਿ ਇੱਥੋਂ ਕਬਜ਼ੇ ਹਟਾਏ ਜਾਣ, ਲੇਕਿਨ ਕਾਰਪੋਰੇਸ਼ਨ ਵੱਲੋਂ ਅੱਜ ਜਿਹੜੀ ਇੱਥੇ ਇੱਕ QR code plates ਲਗਾਈ ਜਾ ਰਹੀ ਹੈ, ਉਹਦੇ ਵਾਸਤੇ ਆਪਾਂ ਜਾਣਕਾਰੀ ਲਵਾਂਗੇ ਜਿਹੜੇ ਪਲੇਟਸ ਲਗਾ ਰਹੇ ਮੌਕੇ ਦੇ ਦੁਕਾਨਦਾਰ ਦੇ ਉੱਪਰ, ਪੁੱਛਦੇ ਆ ਕੀ ਇਹ ਮਾਜਰਾ ਹੈਗਾ ਜੀ। ਹਾਂਜੀ, ਆਪਣਾ ਕੀ ਹਾਲ ਹੈ ਜੀ? ਸਰ, ਇਹ ਕੀ ਆਪਣਾ ਜਿਹੜਾ QR code ਹੈ, ਕੀ ਇਹ ਸਕੀਮ ਹੈਗੀ ਹੈ?
ਇਹ ਗਵਰਨਮੈਂਟ ਦੀਆਂ ਜੋ ਹੈਗੀਆਂ ਹਦਾਇਤਾਂ ਦੇ ਮੁਤਾਬਕ QR code ਇਹਨਾਂ ਨੂੰ ਇਸ਼ੂ ਹੋਇਆ ਹੈਗਾ ਵਾ। ਇਹਨਾਂ ਦਾ ਪੂਰਾ ਔਨ ਰਿਕਾਰਡ, ਯਾਨੀ ਕਿ ਜਿਹੜੇ ਵੈਂਡਰ ਹੈਗੇ ਇਹਨਾਂ ਦਾ ਔਨ ਰਿਕਾਰਡ ਸਾਰਾ ਚੜ੍ਹ ਗਿਆ ਹੈਗਾ ਵਾ। ਜਦੋਂ ਦਾ ਆਨਲਾਈਨ ਪੇਮੈਂਟ, ਮਤਲਬ ਕਿ ਇਹਨਾਂ ਦਾ ਸਾਰਾ ਰਿਕਾਰਡ ਆਨਲਾਈਨ ਪੇਮੈਂਟ ਇਹਨਾਂ ਨੂੰ ਪੇਮੈਂਟ ਹੋਇਆ ਕਰੇਗੀ, ਬਸ ਇਹੀ ਹੈ।
ਇਹਦੇ ਕੀ ਬੈਨੀਫਿਟ ਮਿਲਿਆ ਕਰਨਗੇ ਅੱਗੇ ਆਉਣ ਵਾਲੇ, ਜਿੱਦਾਂ ਕਬਜ਼ੇ ਵਗੈਰਾ ਕੀਤੇ ਉਹਨਾਂ ਵਾਸਤੇ ਵੀ ਇਹ?
ਕਬਜ਼ੇ ਦਾ ਨਹੀਂ, ਕਬਜ਼ੇ ਕੋਈ ਪ੍ਰੋਬਲਮ ਆਏਗੀ, ਟ੍ਰੈਫਿਕ 'ਚ ਪ੍ਰੋਬਲਮ ਆਏਗੀ, ਕੁਛ ਆਏਗੀ, ਉਹ ਤਾਂ ਹਟਾਏ ਵੀ ਜਾਣਗੇ। ਇਹ ਤਾਂ ਜੋ ਅਸੀਂ ਇਹਨਾਂ ਕੋਲ ਪਹਿਲਾਂ ਜੋ ਰਸੀਦ ਕੱਟਦੇ ਸੀ, ਕਰਦੇ ਸੀਗੇ ਅਸੀਂ ਨਾ, ਉਹ ਆਨਲਾਈਨ ਪੇਮੈਂਟ ਹੋਇਆ ਕਰੇਗੀ ਇਹਨਾਂ ਦੀ ਬਸ।
ਇਹਦੇ ਕੀ ਚਾਰजेस ਵਗੈਰਾ ਹੁੰਦੇ ਆ?
ਇਹਨਾਂ ਚਾਰजेस ਸਿੰਪਲੀ ਜਿੱਦਾਂ ਅੱਗੇ ਰੇਟ ਰਸੀਦ ਕਰਦੇ ਸੀ 1000 1500 ਰੁਪਏ, ਇਹੀ ਚਾਰਜ।
ਨਾਮ ਹੈ ਤੁਹਾਡਾ?
ਨੀਰਜ ਕੁਮਾਰ।
ਨੀਰਜ, ਜਿਹੜੇ QR code ਲਗਾ ਰਹੇ ਆ, 2000 ਫੀਸ ਲੈ ਰਹੇ ਆ, ਕੀ ਕਹਿਣਾ ਚਾਹੁੰਦੇ ਹੋ?
ਸਰ, ਉਹ ਕਹਿੰਦੇ ਨਾ ਕਿ ਪੱਕੇ ਅੱਡੇ ਹੋ ਜਾਣੇ ਤੁਹਾਡੇ ਜੇ ਲੱਗ ਜਾਣਗੇ ਗ੍ਰੀਨ ਵਾਲੀ ਪਲੇਟ, ਬਟ ਉਹ ਪਹਿਲਾਂ ਪਰਚੀ ਕੱਟਦੇ ਸੀਗੇ 1000 ਦੀ, ਹੁਣ 2000 ਦੇ ਕੱਟਦੇ। ਜਿਹੜੇ ਮੀਟ ਵਾਲੇ ਹੈਗੇ, ਜਿਹੜੇ ਸਬਜ਼ੀ ਵਾਲੇ ਹੈਗੇ, ਉਹਨਾਂ ਕੋਲ 1000 ਰੁਪਏ ਕੱਟਦੇ ਮਹੀਨੇ ਦੇ। ਬਟ ਉਹਨਾਂ ਕੋ ਆਂਦੇ ਅਫਸਰ ਪੁੱਛਣ ਵਾਸਤੇ ਤਾਂ ਉਹ ਕਹਿੰਦੇ ਆਪਾਂ ਇੱਕ ਦਿਨ ਵਾਸਤੇ ਪਰਚੀ ਕੱਟੀ ਦਾ ਹੈਗਾ। ਬਟ ਉਹ ਹੁਣ ਕਹਿੰਦੇ ਕਿ ਆਪਾਂ ਕੰਪਰੋਮਾਈਜ਼ ਕਰਦੇ, 1000 ਰੁਪਏ ਦੀ ਪਰਚੀ ਕੱਟ ਕੇ ਫਿਰ ਅਗਲੇ ਦਿਨ ਆ ਕੇ ਨਾ ਸਮਾਨ ਚੁਕਾ ਦਿੰਦੇ।
ਜੇ ਇਹ ਤਾਂ ਕਹਿੰਦੇ ਆ ਕਿ ਜਿਹੜੀ ਪਰਚੀ ਕੱਟੀ ਗਈ ਹੈ, ਇਸ ਤੋਂ ਬਾਅਦ ਜਿਹੜੇ ਨਜਾਇਜ਼ ਤੌਰ ਤੇ ਕਬਜ਼ੇ ਕੀਤੇ ਗਏ ਆਪਾਂ ਹਟਾਵਾਂਗੇ।
ਸਰ, ਉਹਦੇ ਬਾਰੇ ਕੋ
क्या हुआ रे स्कैनर?
QR code ਕਹਿੰਦੇ ਫਿਰ ਬਾਅਦ ਚ ਨਹੀਂ ਚੱਕਿਆ ਜਾਂਦਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਗੁਲਾਮੁਦੀਨ।
ਪਰ ਅੱਜ ਜੋ ਆਪ ਲਗਾ ਕੇ ਗਏ ਹੈਗੇ ਆ, ਕੀ ਹੈ ਇਹ?
ਇਹ ਕਹਿੰਦੇ ਕਿ ਕਮੇਟੀ ਵਾਲੇ, ਕਾਰਪੋਰੇਸ਼ਨ ਵਾਲੇ ਲਗਾ ਕੇ ਗਏ ਆ। ਕਹਿੰਦੇ ਕਿ ਇੱਕ ਅੱਡੇ ਕੇ 2000 ਰੁਪਇਆ ਮੰਗਦੇ ਆ। ਹਾਂ, ਤੇ ਇਹ ਗਰੀਬੀ ਮਾਰ ਕਰਦੇ ਆ।
ਗਰੀਬਾਂ ਦਾ ਇਹਦਾ ਕੀ ਬੈਨੀਫਿਟ, ਫਾਇਦਾ ਕੀ ਦੱਸਿਆ ਨਾ ਕਿ ਇਹਦਾ ਇਹ ਫਾਇਦਾ ਹੈਗਾ?
ਇਹ ਕਹਿੰਦੇ ਕਿ ਪੱਕੇ ਅੱਡੇ ਕੇ ਲਗਾ ਕੇ ਜਾਂਦੇ ਆ।
ਯਾਨੀ ਪੱਕੇ ਅੱਡੇ ਦੇ ਨਾਮ ਤੇ ਜਿਹੜੀ ਵਸੂਲੀ ਕੀਤੀ ਜਾ ਰਹੀ ਹੈ?
ਹਾਂਜੀ।
ਉਹਨਾਂ ਦਾ ਕਹਿਣਾ ਕਿ ਜੇ ਆਪਣਾ ਟ੍ਰੈਫਿਕ ਵਗੈਰਾ ਜਾਮ ਹੋਇਆ, ਆਪਾਂ ਕਾਰਵਾਈ ਕਰਾਂਗੇ।
ਹਾਂਜੀ, ਪਹਿਲੇ ਵੀ ਕੱਟਿਆ ਗਈ ਹੈ।
ਪਰਚੀਆਂ ਕੱਟਣ ਦੇ ਬਾਵਜੂਦ ਵੀ ਕੋਈ ਢਾਹ ਕੇ ਜਾਂਦੇ ਆ ਕੁਝ?
ਢਾਹ ਕੇ ਜਾਂਦੇ ਆ।
ਕਿੰਨੀ ਪਰਚੀ ਕੱਟਦੇ?
ਪਹਿਲੇ 1500 ਕੱਟਦੇ, ਹੁਣ 2-2000 ਕੱਟਦੇ ਆ।